ਟਾਈਮ ਦੀ ਮੈਂ ਕਦਰ ਕੀਤੀ ਹੈ, ਅੱਜ ਟਾਈਮ ਨੇ ਮੇਰੀ ਕਦਰ ਕੀਤੀ ਹੈ। ਵਕਤ ਨੂੰ ਵੈਲਿਊ ਕਰੋ, ਮਿਹਨਤ ਕਰੀ ਜਾਓ, ਰੱਬ ਮਿਹਨਤ ਦਾ ਫਲ, ਰੱਬ ਸੱਚਾਈ ਨਾਲ ਮਿਹਨਤ ਕਰੋਗੇ ਨਾ, ਉਹਦਾ ਫਲ ਕਿਤੇ ਨਾ ਕਿਤੇ, ਕਦੇ ਨਾ ਕਦੇ ਜ਼ਰੂਰ ਮਿਲਦਾ।
ਉਹ ਫੀਲਿੰਗ ਕਿਵੇਂ ਸੀ? ਕਿਉਂਕਿ ਪਦਮ ਸ਼੍ਰੀ ਆਪਣੇ ਆਪ ਦੇ ਵਿੱਚ।
ਪਰ ਮੈਨੂੰ ਸਮਝ ਨਹੀਂ ਆਉਂਦੀ, ਰੱਬ ਨੇ ਮੇਰੇ ਨਾਲ ਇੰਨਾ ਵਧੀਆ ਕੰਮ ਕੀਤਾ ਨਾ। ਮੈਂ ਸ਼ੁਕਰੀਆ ਅਦਾ ਲੋਕਾਂ ਦਾ ਵੀ ਬਹੁਤ ਕਰਦੀ ਹਾਂ, ਕਿਉਂਕਿ ਲੋਕਾਂ ਨੇ ਮੈਨੂੰ ਇੰਨੇ ਪਿਆਰ ਨਾਲ, ਸਤਿਕਾਰ ਨਾਲ ਮੈਨੂੰ ਇੱਥੋਂ ਤੱਕ ਪਹੁੰਚਾਇਆ ਨਾ ਜੀ। ਜੇ ਲੋਕ ਨਾ ਨਾ ਹੁੰਦੇ ਤਾਂ ਮੈਂ ਕਿਸੇ ਪਾਸੇ ਦੀ ਨਹੀਂ। I am grateful to all my audience. ਸਾਰੀ ਪਰਮਾਤਮਾ ਦੀ ਗੱਲ ਹੈ। ਜੇ ਤੁਸੀਂ ਅੱਜ ਕਹੋ ਨਾ, ਹਰ ਚੀਜ਼ ਪਰਮਾਤਮਾ ਦੇ ਹੱਥ ਹੈ। ਆਪਾਂ ਐਵੇਂ ਹੀ ਜ਼ੋਰ ਹਰ ਚੀਜ਼ ਤੇ ਲਾਈ ਜਾਂਦੇ ਵੀ ਆਹ ਛੇਤੀ ਹੋ ਜੇ, ਆਹ ਐਂ ਕਰ ਲੈ। ਹੋਣਾ ਉਦੋਂ ਹੀ ਜਦੋਂ ਉਹਨੇ ਕਰਨਾ ਹੈ। ਸਭ ਵਾਹਿਗੁਰੂ ਦੀ ਮਿਹਰ ਹੈ। ਮਤਲਬ ਜੇ ਉਹਨਾਂ ਨੇ ਪਤੰਗ ਵਾਂਗੂ ਮੇਰੀ ਡੋਰ ਫੜੀ ਰੱਖੀ ਹੈ ਵੀ ਮੈਂ ਤੁਰਦੀ ਰਹੀ, ਤੁਰਦੀ ਰਹੀ, ਤੁਰਦੀ ਰਹੀ। ਮੈਨੂੰ ਨਹੀਂ ਪਤਾ ਸੀ ਮੈਂ ਇੱਥੇ ਪਹੁੰਚ ਜਾਊਂਗੀ, ਪਰ ਉਹਨਾਂ ਨੇ ਮੈਨੂੰ ਪਹੁੰਚਾਇਆ।
ਜੀ, ਮੈਨੂੰ ਲੱਗਦਾ ਕਿ ਜਿੰਨੇ ਮੈਂ ਕਮੈਂਟ ਪੜ੍ਹ ਰਿਹਾ, ਹਰ ਇੱਕ ਕਮੈਂਟ ਇਹੀ ਹੈ ਕਿ ਵੈਲ ਡਿਜ਼ਰਵ, ਵੈਲ ਡਿਜ਼ਰਵ। ਗੁਲਾਬੋ ਮਾਸੀ ਤੋਂ ਬੇਬੇ ਤੱਕ ਦਾ ਸਫ਼ਰ।
ਦਿੱਕਤਾਂ ਤਾਂ ਆਈਆਂ, ਹਰ ਇੱਕ ਦੇ ਮਤਲਬ ਕਿਸਮਤ 'ਚ ਹੁੰਦੀਆਂ, ਚੰਗਾ ਮਾੜਾ ਧੁੱਪ ਛਾਂ ਤਾਂ ਹੁੰਦੀ ਹੁੰਦੀ ਹੈ, ਪਰ ਮੈਂ ਜੋਸ਼ ਨਾਲ ਕੰਮ ਕਰਦੀ ਰਹੀ, ਰੁਕੀ ਨਹੀਂ ਕਿਸੇ ਪਾਸੇ।
ਤੇ ਬਹੁਤ ਸਾਰੇ ਲੋਕ ਪਤਾ ਕੀ ਕਹਿ ਰਹੇ ਸੀ? ਕਹਿੰਦੇ ਬੇਬੇ ਨੇ ਇਹ ਕਹਿਣਾ ਸੀਗਾ ਕਿ ਜੇ ਅਵਾਰਡ ਨਾ ਦਿੱਤਾ ਤਾਂ ਮੈਂ ਗੋਲੀ ਮਾਰ ਦੇਣੀ ਹੈ।
ਉਹ ਲੋਕਾਂ ਨੂੰ ਨਾ ਨਿੱਕਾ ਜੈਲਦਾਰ ਰੋਲ ਬਹੁਤ ਪਸੰਦ ਕੀਤਾ। ਉਹ ਮੈਨੂੰ ਨਹੀਂ ਪਤਾ ਸੀਗਾ ਵੀ ਇਸ ਹੱਦ ਤੱਕ ਅੱਛਾ ਲੱਗੂ ਵੀ ਜਿਹੜਾ ਨਿੱਕੇ ਨਿਆਣੇ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਲੋਕਾਂ ਦੀ ਜ਼ੁਬਾਨ ਤੇ ਹੈਗਾ।
ਸਾਨੂੰ ਏਦਾਂ ਹੀ ਲੱਗਦਾ ਕਿ ਤੁਸੀਂ ਉਹਨਾਂ ਦੇ ਬੀਜੀ ਹੋ, ਬੇਬੇ ਹੀ ਹੋ ਉਹਨਾਂ ਦੇ।
ਦਾਦੀ ਕਹਿੰਦਾ, ਕੋਈ ਬੇਬੇ ਕਹਿੰਦਾ, ਪਰ ਮੈਨੂੰ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ ਕਿ ਵੀ ਮੈਂ ਕਿਸੇ ਦੀ ਕੁਛ ਲੱਗਦੀ ਹਾਂ, ਕਿਸੇ ਦੀ ਕੁਛ ਲੱਗਦੀ ਹਾਂ, ਵੀ ਮੈਨੂੰ ਬਹੁਤ ਅੱਛਾ ਲੱਗਦਾ।
ਸਾਡੇ ਪੰਜਾਬ ਦੇ ਲਈ ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ ਜਿਹੜੇ ਪਦਮ ਸ਼੍ਰੀ ਅਵਾਰਡਸ ਦੀ ਲਿਸਟ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਆਰਟ ਦੇ ਖੇਤਰ ਦੇ ਵਿੱਚ ਆਪਣਾ ਨਾਮਣਾ ਖੱਟਣ ਵਾਲੇ Nirmal Rishi ਜੀ ਨੂੰ ਪਦਮ ਸ਼੍ਰੀ ਨਾਲ ਨਵਾਜ਼ਿਆ ਗਿਆ। ਸਾਡੇ ਨਾਲ Nirmal Rishi ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਲੱਖ ਲੱਖ ਤੁਹਾਨੂੰ ਵਧਾਈਆਂ ਜੀ।
Thank you ਬੇਟੇ, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਕਿਉਂਕਿ ਲਿਸਟ ਆਉਂਦੀ ਹੈ ਰਾਤੀ 11 ਵਜੇ।
ਅੱਛਾ।
ਤੁਹਾਨੂੰ ਕਦੋਂ ਪਤਾ ਚੱਲਦਾ ਹੈ ਕਿ ਪਦਮ ਸ਼੍ਰੀ ਦੇ ਨਾਲ ਤੁਹਾਨੂੰ ਨਵਾਜ਼ਤਾ?
ਉਹ ਮੈਨੂੰ ਸੁਨੇਹਾ ਆਇਆ ਸੀ ਕੱਲ੍ਹ ਦਿਨੇ, ਪਰ ਫਿਰ ਮੈਂ ਰਾਤ ਤੱਕ ਕੁਝ ਦੇਖਿਆ ਨਹੀਂਗਾ। ਸਵੇਰੇ ਆ ਕੇ ਫਿਰ ਮੇਰੀ ਭਾਬੀ ਨੇ ਫੋਨ ਕੀਤਾ।
ਅੱਛਾ ਜੀ।
ਉਹਨਾਂ ਨੇ YouTube ਤੇ ਦੇਖਿਆ ਹੋਊਗਾ ਨਾ, WhatsApp ਇਹਦੇ Facebook ਤੇ, ਤਾਂ ਫਿਰ ਮੈਨੂੰ ਪਤਾ ਲੱਗਿਆ ਜੀ। ਹਾਂਜੀ।
ਤੇ ਮੈਮ, ਉਹ ਫੀਲਿੰਗ ਕਿਵੇਂ ਸੀ? ਕਿਉਂਕਿ ਪਦਮ ਸ਼੍ਰੀ ਆਪਣੇ ਆਪ ਦੇ ਵਿੱਚ।
ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਜੀ ਮੈਂ ਕੀ ਕਰਾਂ। ਇਹ ਬਹੁਤ ਅੱਛੀ ਫੀਲਿੰਗ ਹੈ, ਕਿਉਂਕਿ it's a very big government, central government ਵੱਲੋਂ ਵੀ ਬਹੁਤ ਅੱਛਾ ਉੱਦਮ ਕੀਤਾ ਗਿਆ ਹੈਗਾ ਵੀ ਸਾਡੇ ਪੰਜਾਬੀਆਂ ਨੂੰ, ਆਰਟ ਵਾਲਿਆਂ ਨੂੰ, ਕਲਾਕਾਰਾਂ ਨੂੰ ਤੇ ਸਾਡੇ ਪੰਜਾਬ ਦੇ ਕੋਈ ਵੀ ਹੈਗੇ ਆ ਵੀ ਉਹਨਾਂ ਨੂੰ ਅਵਾਰਡ ਦੇਣਾ ਇਹਨਾਂ ਨੇ ਸ਼ੁਰੂ ਕੀਤਾ ਹੈ। ਤੇ ਆਪਣੇ ਸੈਂਟਰ ਗਵਰਨਮੈਂਟ ਦਾ ਵੀ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਤੇ ਫਿਰ ਆਪਣੇ ਇਕਬਾਲ ਸਿੰਘ ਲਾਲਪੁਰਾ ਜੀ ਉਹ ਹੈਗੇ ਆ, ਉਹਨਾਂ ਨੇ ਵੀ ਬਹੁਤ ਹਿੰਮਤ ਕੀਤੀ ਜੀ ਆਪਾਂ ਨੂੰ। ਮਤਲਬ ਉਹਨਾਂ ਨੇ ਕਿਹਾ ਵੀ ਪੰਜਾਬ ਦਾ, ਮੈਂ ਚਾਹੁੰਦਾ ਵੀ ਪੰਜਾਬ ਉੱਪਰ ਆਵੇ, ਤੇ ਉਹਨਾਂ ਨੇ ਇਸ ਕਰਕੇ ਉਹਨਾਂ ਨੇ ਮਤਲਬ ਨਾਂ ਰਿਕਮੈਂਡ ਕੀਤਾ ਜੀ।
ਮੈਮ, ਜਦੋਂ ਅੱਜ ਇਹ ਪਦਮ ਸ਼੍ਰੀ ਹੁਣ ਤੁਹਾਡੇ ਨਾਮ ਦੇ ਅੱਗੇ ਲੱਗ ਗਿਆ, ਔਰ ਇੱਕ ਉਹ ਟਾਈਮ ਸੀ ਗੁਲਾਬੋ ਮਾਸੀ ਵਾਲਾ, ਗੁਲਾਬੋ ਮਾਸੀ ਤੋਂ ਲੈ ਕੇ ਅੱਜ ਬੇਬੇ, ਅੱਜ ਮੈਨੂੰ ਲੱਗਦਾ ਕਿ ਜਿੰਨੇ ਮੈਂ ਕਮੈਂਟ ਪੜ੍ਹ ਰਿਹਾ, ਹਰ ਇੱਕ ਕਮੈਂਟ ਇਹੀ ਹੈ ਕਿ ਵੈਲ ਡਿਜ਼ਰਵ, ਵੈਲ ਡਿਜ਼ਰਵ। ਗੁਲਾਬੋ ਮਾਸੀ ਤੋਂ ਬੇਬੇ ਤੱਕ ਦਾ ਸਫ਼ਰ।
ਹਾਂਜੀ, ਬਹੁਤ ਅੱਛਾ ਰਿਹਾ ਮੇਰਾ ਸਫ਼ਰ, ਕਿਉਂਕਿ ਮੈਨੂੰ ਮੇਰੇ ਸਮੇਂ ਦਿੱਕਤਾਂ ਤਾਂ ਆਈਆਂ, ਹਰ ਇੱਕ ਦੇ ਮਤਲਬ ਕਿਸਮਤ 'ਚ ਹੁੰਦੀਆਂ, ਚੰਗਾ ਮਾੜਾ ਧੁੱਪ ਛਾਂ ਤਾਂ ਹੁੰਦੀ ਹੁੰਦੀ ਹੈ, ਪਰ ਮੈਂ ਜੋਸ਼ ਨਾਲ ਕੰਮ ਕਰਦੀ ਰਹੀ, ਰੁਕੀ ਨਹੀਂ ਕਿਸੇ ਪਾਸੇ।
ਹਾਲਾਂਕਿ ਜਦੋਂ ਤੁਹਾਡੀ ਸਿਲੈਕਸ਼ਨ ਉਦੋਂ ਹੁੰਦੀ ਹੈ ਗੁਲਾਬੋ ਮਾਸੀ ਵਾਸਤੇ, ਤੁਸੀਂ ਰਾਜਸਥਾਨੀ ਪਲੇ ਉਦੋਂ ਅਦਾ ਕਰ ਰਹੇ ਹੁੰਦੇ ਹੋ, ਉਦੋਂ ਤੁਹਾਨੂੰ ਸਿਲੈਕਟ ਕੀਤਾ ਜਾਂਦਾ ਹੈ ਨਾ, ਔਰ ਨਾਮਣਾ ਅੱਜ ਪੰਜਾਬ ਦੀ ਮੂਵੀਜ਼ ਕਰਕੇ, ਪੰਜਾਬੀ ਇੰਡਸਟਰੀ ਕਰਕੇ।
ਹਾਂਜੀ, ਇਹ ਪੰਜਾਬੀ ਇੰਡਸਟਰੀ ਕਰਕੇ। ਫਿਰ ਮੇਰੇ ਟੀਚਰ ਹਰਪਾਲ ਟਿਵਾਣਾ, ਨੀਨਾ ਟਿਵਾਣਾ ਸੀ, ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ ਤੇ ਮੈਂ ਬਸ ਕੰਟੀਨਿਊ ਰੁਕੀ ਨਹੀਂ, ਮੈਂ ਕਰਦੀ ਰਹੀ ਹਾਂ, ਕਰਦੀ ਰਹੀ ਹਾਂ। ਜਿੱਦਾਂ 1966 ਤੋਂ ਤਾਂ ਇੱਥੋਂ ਕਰਦੀ ਰਹੀ ਹਾਂ, ਫਿਰ ਮੈਂ ਰਾਜਸਥਾਨ 'ਚ ਪੜ੍ਹੀ ਹਾਂ, ਉੱਥੋਂ ਕਰਦੀ ਰਹੀ ਹਾਂ, ਮਤਲਬ ਸਕੂਲ ਤੋਂ, ਕਾਲਜ ਤੋਂ, ਇੱਥੋਂ ਤੱਕ ਮੈਂ ਚੱਲੀ ਚਲੋ ਚੱਲੀ ਜਾਂਦੀ।
ਮੈਮ, ਕਹਿੰਦੇ ਹੁੰਦੇ ਆ ਕਿ ਸਬਰ ਦਾ ਔਰ ਜਿਹੜਾ ਫਲ ਹੁੰਦਾ ਉਹ ਪਰਮਾਤਮਾ ਨੇ ਦੇਣਾ ਹੈ ਨਾ?
ਸਾਰੀ ਪਰਮਾਤਮਾ ਦੀ ਗੱਲ ਹੈ। ਜੇ ਤੁਸੀਂ ਅੱਜ ਕਹੋ ਨਾ, ਹਰ ਚੀਜ਼ ਪਰਮਾਤਮਾ ਦੇ ਹੱਥ ਹੈ। ਆਪਾਂ ਐਵੇਂ ਹੀ ਜ਼ੋਰ ਹਰ ਚੀਜ਼ ਤੇ ਲਾਈ ਜਾਂਦੇ ਵੀ ਆਹ ਛੇਤੀ ਹੋ ਜੇ, ਆਹ ਐਂ ਕਰ ਲੈ, ਹੋਣਾ ਉਦੋਂ ਹੀ ਜਦੋਂ ਉਹਨੇ ਕਰਨਾ। ਸੋ ਵਾਹਿਗੁਰੂ ਦੀ ਮਿਹਰ ਹੈ। ਮਤਲਬ ਜੇ ਉਹਨਾਂ ਨੇ ਪਤੰਗ ਵਾਂਗੂ ਮੇਰੀ ਡੋਰ ਫੜੀ ਰੱਖੀ ਹੈ ਵੀ ਮੈਂ ਤੁਰਦੀ ਰਹੀ, ਤੁਰਦੀ ਰਹੀ, ਤੁਰਦੀ ਰਹੀ। ਮੈਨੂੰ ਨਹੀਂ ਪਤਾ ਸੀ ਮੈਂ ਇੱਥੇ ਪਹੁੰਚ ਜਾਊਂਗੀ, ਪਰ ਉਹਨਾਂ ਨੇ ਮੈਨੂੰ ਪਹੁੰਚਾਇਆ।
ਕਿਉਂਕਿ ਆਲ ਆਫ ਤੁਹਾਡਾ ਡਿਫਰੈਂਟ ਕਰੀਅਰ ਵੀ ਹੋ ਗਿਆ ਸੀ, ਤੁਸੀਂ ਹੈ ਨਾ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਲੱਗ ਗਏ ਸੀ ਤੁਸੀਂ ਤਾਂ, ਔਰ ਫਿਰ ਤੁਸੀਂ ਇਧਰਲੇ ਪਾਸੇ ਆ ਗਏ।
ਹਾਂ, ਫਿਰ ਮੈਂ ਨਹੀਂ, ਮੈਂ ਸ਼ੁਰੂ ਤੋਂ ਹੀ ਇੱਧਰ ਸੀਗੀ, ਪਰ ਮੈਂ ਉਹ ਸਪੋਰਟਸ ਵਿੱਚ ਵੀ ਸੀ, ਕਿਉਂਕਿ ਸਪੋਰਟਸ ਵਿੱਚ ਮੈਂ ਕਾਫੀ ਤਰੱਕੀ ਕੀਤੀ ਸੀਗੀ, ਤੇ ਪਰ ਮੈਨੂੰ ਸ਼ੌਕ ਸੀ ਇਸ ਚੀਜ਼ ਦਾ। ਸ਼ੌਕ ਮੇਰਾ ਇੱਥੋਂ ਤੱਕ ਲੈ ਆਊਗਾ, ਮੈਨੂੰ ਨਹੀਂ ਪਤਾ ਸੀਗਾ।
ਮੈਮ, ਵੈਸੇ ਤਾਂ ਹਰ ਇੱਕ ਆਰਟਿਸਟ ਵਾਸਤੇ ਆਪਣਾ ਉਹ ਰੋਲ ਜਾਨ ਤੋਂ ਪਿਆਰਾ ਹੁੰਦਾ, ਹਰ ਇੱਕ ਰੋਲ ਨੂੰ ਤੁਸੀਂ ਉਹ ਬਖੂਬੀ ਤਰੀਕੇ ਨਾਲ ਨਿਭਾਉਂਦੇ ਹੋ, ਪਰ ਤੁਹਾਡੇ ਵਾਸਤੇ ਤੁਹਾਡਾ ਕਿਹੜਾ ਇੱਕ ਇਹੋ ਜਿਹਾ ਰੋਲ ਜਿਹੜਾ ਤੁਹਾਨੂੰ ਲੱਗਦਾ ਕਿ ਜਿਹਨੇ ਸਭ ਦੇ ਦਿਲਾਂ 'ਚ ਥਾਂ ਬਣਾਈ ਹੋਵੇ? ਕਿਉਂਕਿ ਅੱਜ ਬਹੁਤ ਸਾਰੇ ਲੋਕ ਪਤਾ ਕੀ ਕਹਿ ਰਹੇ ਸੀ, ਕਹਿੰਦੇ ਬੇਬੇ ਨੇ ਇਹ ਕਹਿਣਾ ਸੀਗਾ ਕਿ ਜੇ ਅਵਾਰਡ ਨਾ ਦਿੱਤਾ ਤਾਂ ਮੈਂ ਗੋਲੀ ਮਾਰ ਦੇਣੀ ਹੈ।
ਉਹ ਲੋਕਾਂ ਨੂੰ ਨਾ ਨਿੱਕਾ ਜੈਲਦਾਰ ਰੋਲ ਬਹੁਤ ਪਸੰਦ ਕੀਤਾ। ਸਟੋਰੀ ਵੀ ਜਗਦੀਪ ਹੋਰਾਂ ਨੇ ਬਹੁਤ ਸੋਹਣੀ ਲਿਖੀ, ਸਿਮਰਜੀਤ ਨੇ ਇਹਨੂੰ ਡਾਇਰੈਕਟ ਕੀਤਾ ਸੀਗਾ। ਉਹ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਇਸ ਹੱਦ ਤੱਕ ਅੱਛਾ ਲੱਗੂ ਵੀ ਜਿਹੜਾ ਨਿੱਕੇ ਨਿਆਣੇ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਲੋਕਾਂ ਦੀ ਜ਼ੁਬਾਨ ਤੇ ਹੈਗਾ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਜਦੋਂ ਮੈਂ ਦੇਖਿਆ ਕਿ ਲੋਕ ਅੱਜ ਤੱਕ ਵੀ ਬਾਰ-ਬਾਰ ਦਿਖਾਉਂਦੇ ਆ ਤਾਂ ਲੋਕ ਪਸੰਦ ਕਰਦੇ ਆ।
ਲੋਕੀ ਰਿਲੇਟ ਵੀ ਕਰਦੇ ਨੇ। ਮਤਲਬ ਮੈਨੂੰ ਇੱਦਾਂ ਲੱਗਦਾ, ਮੈਨੂੰ ਵੀ ਮੈਮ ਕਹਿੰਦੇ ਉਹ ਤੁਹਾਨੂੰ ਅਜੀਬ ਲੱਗਦਾ, ਮੈਂ ਕਹਿੰਦਾ ਬੇਬੇ ਹੀ ਕਵਾਂ, ਬੀਜੀ ਕਵਾਂ। ਸਾਨੂੰ ਇੱਦਾਂ ਹੀ ਲੱਗਦਾ ਕਿ ਤੁਸੀਂ ਉਹਨਾਂ ਦੇ ਬੀਜੀ ਹੋ, ਬੇਬੇ ਹੀ ਹੋ ਉਹਨਾਂ ਦੇ।
ਹਾਂਜੀ।
ਹਾਂਜੀ, ਪਰ ਸਭ ਮੈਨੂੰ ਬੇਬੇ ਕਹਿੰਦੇ ਆ, ਕੋਈ ਦਾਦੀ ਕਹਿੰਦਾ, ਕੋਈ ਬੇਬੇ ਕਹਿੰਦਾ, ਪਰ ਮੈਨੂੰ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ ਕਿ ਵੀ ਮੈਂ ਕਿਸੇ ਦੀ ਕੁਛ ਲੱਗਦੀ ਹਾਂ, ਕਿਸੇ ਦੀ ਕੁਛ ਲੱਗਦੀ ਹਾਂ, ਵੀ ਮੈਨੂੰ ਬਹੁਤ ਅੱਛਾ ਲੱਗਦਾ ਵੀ ਮੇਰੇ ਸਾਰੇ ਆਪਣੇ ਹੈਗੇ ਆ।
ਅੱਜ ਇੰਡਸਟਰੀ ਦੇ ਲੋਕਾਂ ਨਾਲ ਵੀ ਗੱਲਬਾਤ ਹੋ ਰਹੀ ਸੀ, ਉਹ ਹਰ ਕੋਈ ਖੁਸ਼ ਹੈ ਮੈਡਮ, ਉਹ ਹਰ ਕੋਈ ਕਹਿ ਰਿਹਾ, ਕਹਿੰਦੇ ਇਹ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਕਲਾ ਦੇ ਖੇਤਰ 'ਚ ਔਰ ਪੰਜਾਬੀ ਇੰਡਸਟਰੀ 'ਚ ਐਵੇਂ ਨਾਮਨਾ ਆਉਣਾ ਔਰ ਪਦਮ ਸ਼੍ਰੀ ਮਿਲਣਾ।
ਹਾਂਜੀ ਹਾਂਜੀ, it's a very big, ਪਰ ਮੈਨੂੰ ਸਮਝ ਨਹੀਂ ਆਉਂਦੀ ਰੱਬ ਨੇ ਮੇਰੇ ਨਾਲ ਇੰਨਾ ਵਧੀਆ ਕੰਮ ਕੀਤਾ ਨਾ। ਮੈਂ ਸ਼ੁਕਰੀਆ ਅਦਾ ਲੋਕਾਂ ਦਾ ਵੀ ਬਹੁਤ ਕਰਦੀ ਹਾਂ, ਕਿਉਂਕਿ ਲੋਕਾਂ ਨੇ ਮੈਨੂੰ ਇੰਨੇ ਪਿਆਰ ਨਾਲ, ਸਤਿਕਾਰ ਨਾਲ ਮੈਨੂੰ ਇੱਥੋਂ ਤੱਕ ਪਹੁੰਚਾਇਆ ਨਾ ਜੀ। ਜੇ ਲੋਕ ਨਾ ਨਾ ਹੁੰਦੇ ਤਾਂ ਮੈਂ ਕਿਸੇ ਪਾਸੇ ਦੀ ਨਹੀਂ। I am grateful to all my audience, ਜਿੰਨੇ ਵੀ ਜਿੱਥੇ ਵੀ ਹੈਗੇ ਮੇਰੇ ਲੋਕ, ਮੈਂ ਉਹਨਾਂ ਦਾ ਰਿਣ ਨਹੀਂ ਚੁਕਾ ਸਕਦੀ ਵੀ ਮੈਨੂੰ ਉਹਨਾਂ ਨੇ ਇੱਥੇ ਖੜ੍ਹਾ ਕਰਤਾ। ਪਰ ਮੈਂ ਆਪ ਜਦੋਂ ਕਰਦੀ ਹਾਂ ਰੋਲ ਤਾਂ ਮੈਨੂੰ ਅੱਛਾ ਲੱਗਦਾ। ਮੈਂ ਬੜੀ ਡੈਡੀਕੇਸ਼ਨ, ਡਿਵੋਸ਼ਨ ਨਾਲ ਹਰ ਕੰਮ ਕੀਤਾ, ਹਰ ਕੰਮ ਐਵੇਂ ਜ਼ਿਕਰ ਕੀਤਾ।
ਮੈਮ, ਹਾਲਾਂਕਿ ਹੁਣ ਤਾਂ ਸਾਡੀ ਪੰਜਾਬੀ ਇੰਡਸਟਰੀ ਬੜੀ ਵਾਸਟ ਹੋ ਚੁੱਕੀ ਹੈ, ਬਹੁਤ ਥੀਏਟਰ ਆਰਟਿਸਟ ਨੂੰ ਇੰਨੀ ਇੰਨੀ ਸਪੇਸ ਮਿਲ ਰਹੀ ਹੈ। ਕਿੱਥੇ ਪਹਿਲਾਂ ਹੁੰਦਾ ਸੀ ਸਿਲਵਰ ਸਪੂਨਸ ਵਾਲੇ ਹੀ ਜਾਂ ਕਹਿ ਲਓ ਕਿ ਜਿਹੜੇ ਸਿੰਗਰ ਨੇ ਉਹੀ ਆਉਂਦੇ ਸੀਗੇ, ਪਰ ਤੁਸੀਂ ਆਪ ਰੰਗਮੰਚ ਤੋਂ ਜੁੜ ਕੇ ਤੁਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਔਰ ਤੁਸੀਂ ਪਦਮ ਸ਼੍ਰੀ ਦੇ ਨਾਲ ਹੁਣ ਨਵਾਜ਼ੇ ਗਏ ਹੋ। ਉਹਨਾਂ ਹੈ ਜਿਹੜੇ ਤੁਹਾਡੇ ਤੋਂ ਕੁਝ ਸਿੱਖ ਕੇ, ਤੁਹਾਨੂੰ ਦੇਖ ਕੇ ਬਹੁਤ ਸਾਰੀਆਂ ਇੱਛਾਵਾਂ ਲਾ ਕੇ ਬੈਠੇ ਹੋਣ।
ਬਸ ਮੈਂ ਕਹਿੰਦੀ ਵੀ ਮਿਹਨਤ ਕਰੀ ਜਾਓ, ਰੱਬ ਮਿਹਨਤ ਦਾ ਫਲ, ਰੱਬ ਸੱਚਾਈ ਨਾਲ ਮਿਹਨਤ ਕਰੋਗੇ ਨਾ, ਉਹਦਾ ਫਲ ਕਿਤੇ ਨਾ ਕਿਤੇ ਕਦੇ ਨਾ ਕਦੇ ਜ਼ਰੂਰ ਮਿਲਦਾ। ਮੈਨੂੰ ਇਹੀ ਮਿਲਿਆ। ਮੈਂ ਟਾਈਮ ਦੀ ਬੜੀ ਪਾਬੰਦ ਸੀ ਵੀ ਮੇਰਾ ਟਾਈਮ, ਮੈਂ ਪੁੱਛ ਲਓ, ਮੈਂ ਹੁਣ ਵੀ ਗੱਡੀ ਕਰਦੀ ਹਾਂ, ਪਰ ਟਾਈਮ ਦੀ ਬਹੁਤ ਪਾਬੰਦ ਹੈ। ਜਦੋਂ ਟਾਈਮ ਦੀ ਮੈਂ ਕਦਰ ਕੀਤੀ ਹੈ, ਅੱਜ ਟਾਈਮ ਨੇ ਮੇਰੀ ਕਦਰ ਕੀਤੀ ਹੈ। ਵਕਤ ਨੂੰ ਵੈਲਿਊ ਕਰੋ,
ਅਸੀਂ ਸਮੇਂ ਦੀ ਹੀ ਜਿਹੜੀ ਕਦਰ ਨਹੀਂ ਕਰਦੇ, ਹਨਾ?
ਕਰਦੇ ਕਦਰ ਹੱਥੋਂ ਨਿਕਲ ਜਾਂਦਾ, ਫਿਰ ਕੀ ਕਰ ਲਓਗੇ ਤੁਸੀਂ? ਪਰ ਮੈਨੂੰ ਇਹ ਪਤਾ ਇੱਕ ਮੋਮੈਂਟ, 2 ਮਿੰਟ, 10 ਮਿੰਟ, ਅੱਧਾ ਘੰਟਾ ਵੀ ਵੇਸਟ ਨਾ ਜਾਵੇ, ਇਹਦੇ 'ਚ ਕੁਛ ਨਾ ਕੁਛ ਕੀਤਾ ਜਾਵੇ। ਜੇ ਮੈਨੂੰ 5 ਵਜੇ 7 ਵਜੇ ਕਿਹਾ ਤਾਂ ਮੈਂ 7 ਵਜੇ ਹੀ ਪਹੁੰਚੂੰਗੀ, ਚਾਹੇ ਸਾਰਾ ਦਿਨ ਬਿਠਾਈ ਰੱਖਣ, ਪਰ ਮੇਰਾ ਫਰਜ਼ ਬਣਦਾ ਮੈਂ ਉੱਥੇ ਵੀ ਵਕਤ ਦੀ ਮੈਂ ਬਹੁਤ ਵੈਲਿਊ ਕੀਤੀ।
ਅੱਜ ਗਿੱਪੀ ਹੋਣੀ ਵੀ ਇਹ ਗੱਲ ਕਹਿ ਰਹੇ ਸੀ, ਕਹਿੰਦੇ ਕਿ ਬੌਸ ਹਮੇਸ਼ਾ ਟਾਈਮ ਤੇ ਪਹੁੰਚ ਜਾਂਦੇ ਨੇ।
ਹਾਂਜੀ ਹਾਂਜੀ, ਇਸ ਕਰਕੇ ਵਕਤ ਨੇ ਮੇਰਾ ਸਾਥ ਦਿੱਤਾ ਜੀ, ਵਕਤ ਨੂੰ ਮੈਂ ਵੈਲਿਊ ਕੀਤਾ।
ਔਰ ਕੀ ਕਹਿੰਦੇ, ਅਨਐਕਸਪੈਕਟਡ ਕਾਲ ਕਿਸ ਦੀ ਆਈ?
ਮੈਨੂੰ ਆਈ ਸੀ ਕਿਸੇ ਦੀ ਕਾਲ, ਪਤਾ ਨਹੀਂ ਗ੍ਰਹਿ ਮੰਤਰੀ ਵੱਲੋਂ ਕਿਧਰ, ਵੀ ਤੁਹਾਨੂੰ ਅਵਾਰਡ ਦੇਣਾ। ਮੈਂ ਕਿਹਾ ਕਿਧਰੇ ਐਵੇਂ ਨਾ ਹੋਵੇ, ਕਿਉਂਕਿ ਮੈਂ ਨਾ ਡਰ ਗਈ ਵੀ ਮੈਂ ਕੋਈ ਹੋਰ ਖਲ ਜਗਣ ਹੁੰਦੇ ਹੈਗੇ ਜ਼ਿੰਦਗੀ 'ਚ ਵੀ। ਫਿਰ ਮੈਂ ਬੰਦ ਕਰਤਾ ਫੋਨ। ਫਿਰ ਮੇਰੇ ਕੋਲੇ ਆਪਣੇ ਭੰਗੂ ਮੈਡਮ ਬੈਠੇ ਸੀ, ਕਹਿੰਦੇ ਸੁਣ ਲਓ। ਮੈਂ ਕਿਹਾ ਨਾ, ਅੱਜ ਕੱਲ੍ਹ ਬਹੁਤ ਫਰਾਡ ਚੱਲਦੇ ਹੈਗੇ ਆ, ਮੈਂ ਨਹੀਂ ਸੁਣਨਾ। ਫਿਰ ਉਹਨਾਂ ਨੇ ਕਿਹਾ, ਫਿਰ ਕਿਸੇ ਹੋਰ ਦਾ, ਆਪਣੇ ਲੁਧਿਆਣੇ ਹੈਗੇ ਆ ਆਪਣੇ ਹਰਭਜਨ ਗਿੱਲ ਹੋਰਾਂ ਦੇ ਬੇਟੇ DPR, ਉਹਨਾਂ ਨੇ ਕਿਹਾ ਵੀ ਮੈਡਮ ਮੈਂ ਫਿਰ ਮੈਂ ਗੱਲ ਕੀਤੀ ਜੀ।
ਪਰ ਅੱਜ ਉਹ ਖੁਸ਼ੀ ਸਾਰਿਆਂ ਨੂੰ ਹੈ ਬਹੁਤ ਜ਼ਿਆਦਾ, ਅੱਜ ਹਰ ਕੋਈ ਮਾਣ ਦੇ ਨਾਲ ਉਹ ਦਿਨ ਨੂੰ, ਇਸ ਨੂੰ ਸੈਲੀਬ੍ਰੇਟ ਕਰ ਰਿਹਾ। ਇੱਕ ਚੀਜ਼ ਮੈਂ ਅਖੀਰ ਦੇ ਵਿੱਚ ਜ਼ਰੂਰ, ਕਿਉਂਕਿ ਤੁਹਾਡਾ ਸਮਾਂ ਘੱਟ ਹੈਗਾ, ਤੁਸੀਂ ਸਮਾਰਟਫੋਨ ਨਹੀਂ ਅੱਜ ਤੱਕ ਰੱਖਿਆ ਹੈ ਨਾ ਜੀ? ਤੁਸੀਂ ਬਹੁਤ ਘੱਟ ਯੂਜ਼ ਕਰਦੇ ਹੋ।
ਉਹਨੂੰ ਯੂਜ਼ ਨਹੀਂ ਕਰਦੀ ਨਾ, ਬਸ ਉਹਨੂੰ ਬਸ ਕਰਨ ਵਾਸਤੇ, ਸੁਣਨ ਵਾਸਤੇ ਜਾਂ YouTube ਤੇ ਦੇਖਣ ਵਾਸਤੇ ਜਾਂ Facebook ਦੇਖਣ ਵਾਸਤੇ ਯੂਜ਼ ਕਰ ਲੈਂਦੀ ਹਾਂ। ਉਹ ਵੀ ਜਦੋਂ ਕੋਈ ਜ਼ਰੂਰਤਮੰਦ ਹੁੰਦੇ ਆ, ਉਹਨਾਂ ਦੀ ਉਹ ਸ਼ੇਅਰ ਕਰ ਦਿੰਦੀ ਹਾਂ, ਹੋਰ ਨਹੀਂ। ਮੈਂ ਉਹ ਮਤਲਬ ਘੱਟ ਚਲਾਉਂਦੀ ਹਾਂ, ਮੈਨੂੰ ਚਲਾਉਣਾ ਔਖਾ ਲੱਗਦਾ।
ਚਾਹਣ ਵਾਲੇ ਤੁਹਾਨੂੰ ਬਹੁਤ ਸੋਸ਼ਲ ਮੀਡੀਆ ਦੇ ਉੱਤੇ ਚਾਹ ਰਹੇ ਨੇ, ਬਹੁਤ ਸਾਰੇ ਤੁਹਾਨੂੰ ਕਮੈਂਟਸ ਕਰ ਰਹੇ ਨੇ, ਬਹੁਤ ਸਾਰੀਆਂ ਦੁਆਵਾਂ ਦੇ ਰਹੇ।
ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਜੇ ਉਹ ਨਾ ਹੁੰਦੇ ਤਾਂ ਮੈਂ ਨਾ ਹੁੰਦੀ। It's all because of you people, because of my audience ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ। ਮੈਂ ਨਾ ਸੀ ਪਹੁੰਚਣਾ। ਸਾਡੇ ਨਾਲੋਂ, ਐਕਟ ਕਰਨ ਵਾਲਿਆਂ ਨਾਲੋਂ, ਸਿੰਗਰਾਂ ਨਾਲੋਂ ਜਿਹੜੀ ਆਡੀਅੰਸ ਹੁੰਦੀ ਹੈ ਨਾ, ਜ਼ਿਆਦਾ ਸਿਆਣੀ ਹੁੰਦੀ ਹੈ। ਉਹੀ ਕਹੂਗੀ ਇਹ ਗਾਣਾ ਬੜਾ ਸੋਹਣਾ ਹੈ, ਇਹ ਐਕਟਿੰਗ ਬਹੁਤ ਸੋਹਣੀ ਹੈ। ਸਾਡੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਔਰ ਘੋਖ ਕਰਨ ਵਾਲੇ ਉਹ ਲੋਕ ਹੈਗੇ ਆ। ਇਸ ਕਰਕੇ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੀ।
ਅੱਜ ਪਦਮ ਸ਼੍ਰੀ ਮਿਲਿਆ ਹੈ, ਕਿਸੇ ਨੂੰ ਮਿਸ ਕਰ ਰਹੇ ਹੋ? ਕਿਸੇ ਮਿਲਣਾ, ਹਾਂਜੀ, ਉਹੀ ਤੁਹਾਨੂੰ ਆਨਰ ਕੀਤਾ ਹੈ। ਕਿਸੇ ਨੂੰ ਮਿਸ ਕਰ ਰਹੇ ਹੋ ਕਿ ਕਾਸ਼ ਉਹ ਵੀ ਨਾਲ ਹੁੰਦੇ ਤੇ?
ਸਭ ਤੋਂ, ਜੇ ਤੁਸੀਂ ਸੱਚੀ ਪੁੱਛੋ ਨਾ, ਸਭ ਤੋਂ ਜ਼ਿਆਦਾ ਜਿਹੜੀ ਨਿਸ਼ਕਲਸ਼ ਵੀ ਜਿਹੜੇ ਜਿਨ੍ਹਾਂ 'ਚ ਕੋਈ ਭੇਦਭਾਵ ਨਹੀਂ, ਮਾਂ ਬਾਪ ਹੁੰਦੇ ਆ। ਚਾਹੇ ਤੁਹਾਡੇ ਲੱਖ ਕੋਈ ਹੋਰ ਹੋਵੇ, ਪਰ ਜੋ ਮਾਂ ਬਾਪ ਨੂੰ ਖੁਸ਼ੀ ਹੁੰਦੀ ਹੈ ਨਾ, ਉਹ ਕਿਸੇ ਨੂੰ ਨਹੀਂ ਹੋ ਸਕਦੀ। ਮਤਲਬ ਅੰਦਰੋਂ ਪਿਓਰ ਸੋਲ ਨਾਲ ਮਾਂ ਬਾਪ ਹੀ ਕਰ ਸਕਦੇ ਆ। ਬਾਕੀ ਐਂ ਜੀ, ਮੇਰੇ ਸਾਰੇ ਜਿੰਨੇ ਵੀ ਮੈਨੂੰ ਚਾਹਣ ਵਾਲੇ, ਮੇਰੇ ਪਿਆਰੇ ਆ, ਸਾਰੇ ਇੰਨੇ ਸਿੰਸੀਅਰ, ਇੰਨਾ ਪਿਆਰ ਕਰਦੇ ਨੇ। ਮੈਂ ਉਹਨਾਂ ਸਾਰਿਆਂ ਦਾ, ਮੈਂ ਕਹਿੰਦੀ ਹਾਂ ਦੇਖਾਂ ਮੈਂ ਸਾਰਿਆਂ ਨੂੰ ਵੀ ਉਹਨਾਂ ਸਾਰਿਆਂ ਨੂੰ ਮੈਨੂੰ ਅੱਛਾ ਲੱਗਦਾ।
ਤਾਂ ਉਹ ਕਮੀ ਤਾਂ ਮਹਿਸੂਸ, ਉਹ ਤਾਂ ਭਾਵੇਂ ਜਿੰਨੇ ਮਰਜ਼ੀ ਵੱਡੇ ਹੋ ਜਾਣ।
ਹਾਂਜੀ, ਜਿੰਨੇ ਜਿੰਨੇ ਮਰਜ਼ੀ, ਫਿਰ ਬਾਅਦ ਚ ਮਾਵਾਂ ਦੇ ਗੀਤ ਗਾਉਂਦੇ ਹੋਰ ਕਰਦੇ ਆ, ਉਹ ਗੱਲ ਨਹੀਂ ਵੀ ਜਿਉਂਦੇ ਜੀ ਜਿੰਨਾ ਕੁ ਉਹਨਾਂ ਨੂੰ ਦੇਖ ਸਕਦੇ ਹੋ, ਦੇਖੋ।
ਬਹੁਤ ਬਹੁਤ ਧੰਨਵਾਦ ਮੈਮ, ਬਹੁਤ ਬਹੁਤ ਧੰਨਵਾਦ।
Thank you.
ਤਾਂ Nirmal Rishi ਜੀ, ਅੱਜ ਪਦਮ ਸ਼੍ਰੀ ਐਵਾਰਡ ਦੀ ਜੋ ਲਿਸਟ ਆਈ ਹੈ, ਉਹਦੇ ਵਿੱਚ ਨਾਮ ਆਇਆ ਔਰ ਬਹੁਤ ਮਾਣ ਵਾਲੀ, ਮਹਿਸੂਸ ਕਰਨ ਵਾਲੀ ਗੱਲ ਸਾਡੇ ਸਾਰੇ ਪੰਜਾਬ ਵਾਸਤੇ ਹੈ, ਕਿਉਂਕਿ ਇਹੋ ਜਿਹੇ ਆਰਟਿਸਟ ਜਦੋਂ ਰੈਕਗਨੀਸ਼ਨ ਇਹਨਾਂ ਨੂੰ ਮਿਲਦੀ ਹੈ ਤਾਂ ਫਿਰ ਆਪਣੇ ਆਪ ਦੇ ਵਿੱਚ ਮਾਣ ਜਿਹੜਾ ਹੈ ਉਹ ਪੰਜਾਬ ਦਾ ਵੀ ਵੱਧਦਾ ਹੈ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.